ਪੁੱਤ, ਤੂੰ ਅਜੇ ਉੱਠਿਆ ਹੀ ਨਹੀਂ। ਉੱਠ ਮੇਰੇ ਪੁੱਤ, ਨਹਾ ਲਾ ਜਾ ਕੇ, ਆਪਾਂ ਗੁਰਦੁਆਰੇ ਜਾਣਾ ਮੱਥਾ ਟੇਕਣ। ਤੈਨੂੰ ਪਤਾ ਨਾ ਸ਼ਹੀਦੀ ਦਿਹਾੜੇ ਚੱਲਦੇ ਆ।
ਉਹ ਪਾਪਾ, ਮੈਨੂੰ ਤਾਂ ਜਗਾਉਣ ਦੀ ਲੋੜ ਹੀ ਨਹੀਂ, ਮੈਂ ਤਾਂ ਪਹਿਲਾਂ ਹੀ ਜਾਗਦਾ ਪਿਆ ਵਾਂ। ਮੈਂ ਤਾਂ ਉਹੀ ਅੱਖਾਂ ਹੀ ਮੀਚ ਕੇ ਪਿਆ ਸੀ ਵੀ ਪਾਪਾ ਮੈਨੂੰ ਉਠਾਉਣ ਆਊਗਾ।
ਵੀਰੇ, ਤੇਰਾ ਦਿਮਾਗ ਠੀਕ ਆ? ਬਾਹਰ ਵੇਖ ਲੈ ਠੰਡ ਕਿੰਨੀ, ਉੱਪਰੋਂ ਧੁੰਦ ਕਿੰਨੀ ਪਈ ਜਾਂਦੀ ਹੈ। ਤੂੰ ਸਵੇਰੇ ਸਵੇਰੇ ਇਹਨੂੰ ਉਠਾਈ ਜਾਂਦਾ, ਬਿਮਾਰ ਕਰਨਾ।
ਉਹ ਭੈਣੇ, ਕੁਝ ਨਹੀਂ ਹੁੰਦਾ, ਕਿਧਰੇ ਇਹਨੂੰ ਠੰਡ ਲੱਗਦੀ। ਲੋਕਾਂ ਦੇ ਵੀ ਜਵਾਕ ਹੀ ਆ ਜਿਹੜੇ ਚਾਰ ਵਜੇ ਉੱਠ ਕੇ ਨਾ ਤੇ ਗੁਰਦੁਆਰੇ ਜਾਂਦੇ ਆ। ਜਲਦੀ ਤਿਆਰ ਹੋ ਗਿਆ ਜੀ ਪੁੱਤ, ਮੈਂ ਇੱਥੇ ਬੈਠਾ ਅੱਗ ਸੇਕਦਾ, ਚੰਗਾ?
ਵੀਰੇ, ਮੇਰੀ ਗੱਲ ਮੰਨ ਲੈ, ਉਹਨੂੰ ਤੂੰ ਨਾਲ ਨਾ ਲੈ ਕੇ ਜਾ, ਮੁੜ ਕੇ ਉਹਨੇ ਬਿਮਾਰ ਹੋ ਜਾਣਾ, ਫਿਰ ਤਾਂ ਦਵਾਈਆਂ ਵੀ ਨਹੀਂ ਦਵਾਈਆਂ ਜਾਣੀਆਂ।
ਉਹ ਭੈਣੇ, ਮੈਂ ਤੈਨੂੰ ਉਠਾਇਆ ਹੀ ਨਹੀਂ, ਉਹ ਤਾਂ ਮੇਰੇ ਤੋਂ ਵੀ ਪਹਿਲਾਂ ਉੱਠੇ ਬੈਠਾ ਵਾ। ਨਾਲੇ ਭੈਣੇ, ਹੁਣ ਨਾ ਸ਼ਹੀਦੀ ਦਿਹਾੜੇ ਚੱਲਦੇ ਆ, ਆਹ ਦਿਨਾਂ ਦੇ ਵਿੱਚ ਜਵਾਕਾਂ ਨੂੰ ਗੁਰੂ ਘਰ ਜਾਣ ਤੋਂ ਨਹੀਂ ਰੋਕੀਦਾ ਹੁੰਦਾ।
ਵੀਰੇ, ਮੈਨੂੰ ਪਤਾ ਸ਼ਹੀਦੀ ਦਿਹਾੜੇ ਚੱਲਦੇ ਆ, ਪਰ ਉਹ ਤੇਰਾ ਕੱਲਾ ਕੱਲਾ ਪੁੱਤ ਆ, ਜੇ ਉਹਨੂੰ ਕੁਝ ਹੋ ਗਿਆ ਫਿਰ ਤੂੰ ਕਿੱਥੇ ਜਾਏਗਾ?
ਭੈਣੇ, ਚਾਰ ਸਾਹਿਬਜਾਦੇ ਨਾ ਆਪਣੀ ਖਾਤਰ ਆਹ ਮਹੀਨੇ ਦੀ ਠੰਡ 'ਚ ਸ਼ਹੀਦ ਹੋ ਗਏ ਸੀ ਤੇ ਅਸੀਂ ਅਸੀਂ ਉਹਨਾਂ ਨੂੰ ਯਾਦ ਕਰਨ ਲਈ ਆਪਣੇ ਜਵਾਕਾਂ ਨੂੰ ਗੁਰਦੁਆਰੇ ਵੀ ਨਹੀਂ ਭੇਜ ਸਕਦੇ।
ਡੈਡੀ ਜੀ, ਡੈਡੀ ਜੀ, ਮੈਂ ਵੀ ਅੱਜ ਪਟਕਾ ਬੰਨ੍ਹ ਕੇ ਨੀ ਜਾਣਾ ਗੁਰਦੁਆਰੇ, ਮੇਰੇ ਵੀ ਸੋਹਣੀ ਜੀ ਪੱਗ ਬੰਨ੍ਹ ਕੇ ਦਿਓ ਜਿਵੇਂ ਤੁਸੀਂ ਬੰਨੀ ਹੋਈ ਆ।
ਲੈ, ਇਹ 'ਚ ਕਿਹੜੀ ਗੱਲ ਆ ਪੁੱਤ, ਮੈਂ ਤਾਂ ਤੈਨੂੰ ਆਪ ਕਹਿਣ ਨੂੰ ਫਿਰਦਾ ਸੀ ਵੀ ਅੱਜ ਤੇਰੇ ਆਪਾਂ ਜੂੜਾ ਕਰਕੇ ਨਹੀਂ ਜਾਣਾ, ਅੱਜ ਆਪਾਂ ਸੋਹਣੀ ਜਿਹੀ ਪੱਗ ਬੰਨ੍ਹ ਕੇ ਚੱਲਾਂਗੇ। ਲਿਆ ਪੁੱਤ, ਤੇਰੇ ਮੈਂ ਪੱਗ ਬੰਨ੍ਹ ਕੇ ਦਿੰਦਾ ਅੱਜ। ਲੈ ਬਈ, ਹੁਣ ਪੱਗ ਦੇਖ ਕੇ ਦੱਸ ਕਿਵੇਂ ਲੱਗੀ।
ਹਾਏ ਡੈਡੀ, ਤੁਸੀਂ ਤਾਂ ਮੇਰੇ ਕਿੰਨੀ ਸੋਹਣੀ ਪੱਗ ਬੰਨ੍ਹਤੀ। ਹੁਣ ਮੈਂ ਪਟਕਾ ਬੰਨ੍ਹ ਕੇ ਨਹੀਂ, ਪੱਗ ਬੰਨ੍ਹ ਕੇ ਜਾਇਆ ਕਰੂੰਗਾ।
ਸ਼ਾਬਾਸ਼, ਚੱਲ ਆ ਜਾ ਪੁੱਤ, ਚੱਲੀਏ।
ਬਹੁਤ ਸੋਹਣਾ ਲੱਗਦਾ।
ਚੱਲ ਆ ਚੱਲੀਏ ਗੁਰਦੁਆਰੇ। ਓਏ, ਆ ਦੇਖ ਲੈ ਨਿੱਕੇ ਨਿੱਕੇ ਜਵਾਕ, ਇਹ ਵੀ ਗੁਰੂ ਘਰ ਆਏ ਆ।
ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੁੱਤ, ਆ ਵੇਲੇ ਜਵਾਕਾਂ ਨੇ ਆਪਾਂ ਨੂੰ ਫਤਿਹ ਬੁਲਾਈ ਆ, ਤੂੰ ਕੀ ਜਵਾਬ ਦੇਂਗਾ ਇਹਨਾਂ ਨੂੰ?
ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਅੰਕਲ ਜੀ, ਮੈਂ ਵੀ ਆਪਦੇ ਪਾਪੇ ਨੂੰ ਬੋਲਿਆ ਸੀ ਪੱਗ ਬੰਨ੍ਹ ਕੇ ਦੇ ਦੇ, ਪਾਪੇ ਨੇ ਪਰ ਬੰਨੀ ਨਹੀਂ।
ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ ਪੁੱਤ, ਜਦੋਂ ਕੱਲ ਨੂੰ ਤੂੰ ਗੁਰਦੁਆਰੇ ਜਾਣਾ ਹੈ ਨਾ, ਤੂੰ ਮੇਰੇ ਕੋਲੇ ਆ ਜੀ, ਮੈਂ ਤੇਰੇ ਪੱਗ ਬੰਨ੍ਹ ਦੂੰ, ਨਾਲੇ ਆਪਾਂ ਇਕੱਠੇ ਗੁਰਦੁਆਰੇ ਚੱਲਾਂਗੇ, ਠੀਕ ਆ? ਚੱਲ ਜਾਓ ਘਰੇ, ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਗੁਰੂ ਮਹਾਰਾਜ ਦੀ ਹਾਜ਼ਰੀ ਭਰ ਰਹੀਆਂ ਹਨ। ਬਹੁਤ ਬਹੁਤ ਭਾਗਾਂ ਵਾਲੇ ਹੋ ਜੋ ਕਿ ਸਮੇਂ ਸਿਰ ਗੁਰੂ ਘਰ ਆ ਕੇ ਹਾਜ਼ਰੀ ਭਰ ਰਹੇ ਹੋ ਅਤੇ ਸਾਰੀ ਸੰਗਤਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਦੇ ਬੱਚਿਆਂ ਨੂੰ ਵੀ ਗੁਰੂ ਘਰ ਲੈ ਕੇ ਆਉਣਾ ਚਾਹੀਦਾ ਹੈ। ਛੋਟੇ ਸਾਹਿਬਜ਼ਾਦਿਆਂ ਨੇ ਇਹਨਾਂ ਦਿਨਾਂ ਦੇ ਵਿੱਚ ਛੋਟੀ ਛੋਟੀ ਉਮਰ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ, ਜੋ ਕਿ ਜ਼ਾਲਮ ਦੀ ਈਨ ਨਾ ਮੰਨਦੇ ਹੋਏ ਨੀਹਾਂ ਵਿੱਚ ਚਿਣੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਵੀ ਨੂਰ ਸਿਆਂ, ਅੱਜ ਤਾਂ ਪੱਗ ਬੜੀ ਵਧੀਆ ਬੰਨੀ ਆ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਪੱਗ ਨਾ ਮੇਰੇ ਡੈਡੀ ਜੀ ਨੇ ਬੰਨ੍ਹ ਕੇ ਦਿੱਤੀ ਆ।
ਸ਼ਾਬਾਸ਼ ਹੈ ਭਾਈ, ਇਹ ਜਿਹੜੇ ਤੂੰ ਆਪਦੇ ਬੱਚੇ ਨੂੰ ਦਸਤਾਰ ਬੰਨ੍ਹਣੀ ਸਿਖਾ ਰਿਹਾ ਵਾ। ਮੈਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ ਕਿ ਸ਼ਹੀਦੀ ਦਿਹਾੜਿਆਂ ਵਿੱਚ ਤੂੰ ਆਪਦੇ ਬੱਚੇ ਨੂੰ ਗੁਰੂ ਘਰ ਲੈ ਕੇ ਆਇਆ ਵਾ। ਨਹੀਂ ਤਾਂ ਅੱਜ ਕੱਲ੍ਹ ਬੁਰਾ ਹਾਲ ਆ, ਜਵਾਕਾਂ ਨੂੰ ਤਾਂ ਫੋਨਾਂ ਤੋਂ ਵਿਹਲ ਨਹੀਂ ਮਿਲਦੀ। ਸਾਰਿਆਂ ਦੇ ਮਾਂ ਪਿਓ ਨੂੰ ਚਾਹੀਦਾ ਕਿ ਫੋਨਾਂ ਨੂੰ ਹਟਾ ਕੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜਨ ਤੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣ।
ਸਹੀ ਗੱਲ ਆ ਬਾਬਾ ਜੀ, ਅੱਜ ਕੱਲ੍ਹ ਤਾਂ ਜਵਾਕਾਂ ਦਾ ਫੋਨਾਂ 'ਚ ਧਿਆਨ ਜ਼ਿਆਦਾ ਆ ਤੇ ਗੁਰੂ ਘਰ ਨਾਲ ਮੋਹ ਘਟ ਗਿਆ। ਹੌਲੀ ਹੌਲੀ ਦੁਨੀਆ ਆਪੇ ਸੁਧਰ ਜੂਗੀ ਬਾਬਾ ਜੀ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ ਬਹਿ ਜਾ ਤੂੰ ਉੱਥੇ, ਮੈਂ ਆਉਣਾ ਚੰਗਾ।
ਆ ਗਿਆ ਪੁੱਤ, ਆਇਆ। ਮੈਂ ਤੇਰੇ ਵਾਸਤੇ ਅੱਗ ਮਚਾਈ, ਹੱਥ ਸੇਕ ਲੈ, ਬਾਹਰ ਠੰਡ ਬਹੁਤ ਆ।
ਭੂਆ, ਠੰਡ ਤਾਂ ਲੱਗਦੀ ਸੀ ਪਰ ਓਨੀ ਨਹੀਂ ਲੱਗਦੀ ਸੀ ਜਿੰਨੀ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ 'ਚ ਲੱਗਦੀ ਸੀ। ਭੂਆ, ਠੰਡ ਤਾਂ ਲੱਗਦੀ ਸੀ ਪਰ ਓਨੀ ਨਹੀਂ ਲੱਗਦੀ ਸੀ ਜਿੰਨੀ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਲੱਗਦੀ ਸੀ।
ਹੋ ਦੁਨੀਆਦਾਰੋ ਚੇਤੇ ਰੱਖਿਓ ਉਹ ਪੁੱਤਰਾਂ ਦੇ ਦਾਨੀ ਨੂੰ ਹੈ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਹਾਂ ਪੁੱਤਰਾਂ ਦੀ ਕੁਰਬਾਨੀ ਨੂੰ।
ਵੀ ਜੇ ਇਹ ਵੀਡੀਓ ਦੇ ਵਿੱਚ ਸਾਡੇ ਤੋਂ ਕੋਈ ਵੀ ਗਲਤੀ ਹੋ ਗਈ ਆ ਤਾਂ ਅਸੀਂ ਤੁਹਾਡੇ ਤੋਂ ਹੁਣੇ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ। ਬਾਕੀ ਇਹ ਵੀਡੀਓ ਨੂੰ ਅਸੀਂ ਲਾਈਕ, ਕਮੈਂਟ, ਸ਼ੇਅਰ ਕਰਨ ਵਾਸਤੇ ਬਿਲਕੁਲ ਵੀ ਨਹੀਂ ਕਹਿਣਾ, ਇਹ ਤੁਹਾਡਾ ਆਪਣਾ ਫਰਜ਼ ਹੈ। ਜੇ ਵੀਡੀਓ 'ਚ ਤੁਹਾਨੂੰ ਅ, ਮਤਲਬ ਧਾਰਮਿਕ ਮੈਸੇਜ ਵਧੀਆ ਲੱਗਾ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।